ਅੱਛਾ ਬਾਈ ਜੀ, ਇਹ ਤੁਹਾਡਾ ਜਿਹੜਾ ਮਕਾਨ ਦਾ ਮਸਲਾ ਹੈਗਾ, ਪੂਰੇ ਦਾ ਪੂਰਾ ਮਸਲਾ ਕੀ ਹੈ ਇਹ?
ਇਹਦਾ ਜੀ ਮਸਲਾ ਇਹ ਆ ਵੀ ਸਾਨੂੰ ਪੰਚਾਇਤ ਨੇ ਥਾਂ ਦਿੱਤਾ ਸੀਗਾ ਤੇ ਵੀ ਇਹਨਾਂ ਨੇ ਚੱਕ ਕੇ ਬੋਲੀ ਲਵਾਤੀ।
ਜੀ।
ਇਹਦੀ ਬੋਲੀ ਚਾਰ ਸਾਲ ਹੋ ਗਏ ਸੀਗੇ ਬੋਲੀ
ਪਹਿਲੋਂ ਦੋ ਮਹੀਨੇ ਪਹਿਲਾਂ
ਦੇਖੋ ਬਾਈ, ਇੱਕ ਜਣਾ ਹੀ ਬੋਲੇ।
ਕੈਂਸ ਇਹਦੀ ਬੋਲੀ ਚਾਰ ਸਾਲ ਹੋ ਗਏ ਸੀ ਕੈਂਸਲ ਹੋਈ ਨੂੰ, ਕਿਉਂਕਿ ਬੰਦਾ ਮਰਿਆ ਸੀ ਇਹਦੇ ਖੱਤੇ 'ਚ। ਤੇ ਦੂਜਾ ਉਹ ਵੀ ਪੁੱਛ ਸਕਦੇ ਆ ਜਿਨ੍ਹਾਂ ਦਾ ਬੰਦਾ ਮੁੱਕਿਆ ਸੀ ਤੁਸੀਂ।
ਜੀ।
ਹੂੰ।
ਤੇ ਉਦੋਂ ਬਾਅਦ 'ਚ ਬੋਲੀ ਨਹੀਂ ਲੱਗੀ ਗੀ, ਇਹਨਾਂ ਨੇ ਬੋਲੀ ਲਵਾਤੀ ਆ ਤੇ ਉਦੋਂ ਬਾਅਦ ਨਹੀਂ ਬੋਲੀ ਲੱਗੀ ਤੁਸੀਂ। ਤੇ ਇਹਨਾਂ ਨੇ ਪਤਾ ਕੀ ਕੀਤਾ, ਬੰਦੇ ਲਿਆ ਕੇ, ਪਿਸਤੌਲ ਲਿਆ ਕੇ ਸਾਨੂੰ ਧਮਕੀਆਂ ਦਿੱਤੀਆਂ ਇਸ ਘਰ ਵੀ ਇਸ ਘਰ ਚੋਂ ਬਾਹਰ ਹੋਣਾ ਚਾਹੀਦਾ ਤੁਸੀਂ। ਫਿਰ ਇਹ ਸਾਡੇ ਪੰਜ ਮਾਮੇ ਆ, ਪੰਜਾਂ ਮਾਮਿਆਂ ਦੇ ਮੁੰਡੇ ਆਏ, ਜਦੋਂ ਉਹਨਾਂ ਨੇ ਪਿਸਤੌਲ ਦੀਆਂ ਧਮਕੀਆਂ ਦਿੱਤੀਆਂ ਸਾਨੂੰ, ਇੱਥੇ ਪਿਸਤੌਲ ਦਿਖਾਇਆ, ਉਹ ਭੱਜ ਕੇ ਆਏ ਸੀ, ਉਹ ਸਾਡੇ ਵੀ ਸਾਡੇ ਖਿਲਾਫ ਵੀ ਉਹ ਆ ਗਏ ਭੱਜ ਕੇ ਤੇ ਉਹਨਾਂ ਨੇ ਉਹ ਕੀਤਾ, ਉਹਨਾਂ ਨੇ ਵੀ ਚੱਕ ਲਿਆ ਆਹ ਸੋਟੀਆਂ ਚੱਕ ਲਈਆਂ ਤੇ ਇਹਨਾਂ ਨੇ ਉਹ ਪੁਰਾਣੀ ਵੀਡੀਓ ਚੱਕ ਕੇ ਉਹਨਾਂ ਦੀ ਨੈੱਟ ਤੇ ਵਾਇਰਲ ਕਰਤੀ।
ਹਾਂਜੀ ਬਾਈ।
ਬਾਈ ਜੀ, ਇਹ ਤੁਹਾਨੂੰ ਇਹ ਜਗ੍ਹਾ ਜਿਹੜੀ ਹੈਗੀ ਆ ਪਹਿਲਾਂ ਕਿਵੇਂ ਮਿਲੀ ਸੀਗੀ? ਇਹ ਜਗ੍ਹਾ ਹੈ ਕਿਹੜੀ ਹੈਗੀ, ਇਹ ਦੱਸੋ ਪਹਿਲਾਂ ਤਾਂ।
ਇਹ ਸ਼ਾਮਲਾਟ ਆ ਜੀ।
ਜੀ।
ਅੱਛਾ।
ਸਾਡਾ ਜਿੰਨਾ ਵੀ ਆ ਪਿੰਡ ਬੈਠਾ ਇੱਧਰਲੇ ਪਾਸੇ ਵਾਸਤੇ ਸਾਰੀ
ਹੂੰ।
ਸਾਰੇ ਹਾਂ।
ਸ਼ਾਮਲਾਟ 'ਚ ਹੀ ਆ।
ਹੂੰ।
ਅੱਛਾ, ਪੰਚਾਇਤੀ ਜ਼ਮੀਨ ਹੈ ਇਹ?
ਹਾਂਜੀ।
ਪੰਚਾਇਤੀ ਜ਼ਮੀਨ ਆ ਜੀ, ਸਾਰੀ ਸ਼ਾਮਲਾਟ ਹੀ ਆ।
ਹੂੰ।
ਸਾਡਾ ਪਿੰਡ ਤਕਰੀਬਨ ਸਾਰਿਆਂ ਨੂੰ ਹੀ ਆ।
ਜੀ।
ਹੂੰ।
ਇਉਂ ਕਰਕੇ ਵੀ ਉਹਨਾਂ ਨੇ ਕਿਹਾ ਵੀ ਚੱਲ ਘਰੇ ਤੁਸੀਂ ਕਲੇਸ਼ ਕਰਦੇ ਇੰਨਾ ਤੇ ਵੀ ਉੱਥੇ ਤੂੰ ਚਾਰ ਮਰਲੇ, ਜਿੱਥੇ ਲੋਕ ਇੰਨਾ ਵਲੀ ਜਾਂਦੇ ਆ, ਤੇ ਤੂੰ ਚਾਰ ਮਰਲੇ ਵਲ ਕੇ ਤੇ ਕੋਠਾ ਪਾ ਲਾ।
ਹੂੰ। ਹੂੰ।
ਹਾਂ।
ਜੇ ਮੇਰੇ ਕੋਲੇ ਪੈਸਾ ਹੁੰਦਾ ਤੇ ਮੈਂ ਇਹੋ ਜਿਹਾ ਕੋਠਾ ਪਾ ਕੇ ਬਹਿਣਾ ਸੀਗਾ।
ਨਹੀਂ ਬਈ। ਹੂੰ।
ਮੈਂ ਪਿੰਡ 'ਚ ਕੰਮ ਕਰਦੀ ਵੀਰ ਜੀ, ਉਹ ਵੀ ਪੁੱਛਿਆ ਜਾਵੇ ਤਿੰਨਾਂ ਚਾਰਾਂ ਘਰਾਂ ਦੇ, ਫਿਰ ਆਪਦੇ ਬੱਚੇ ਪਾਲਦੀ ਹਾਂ। ਮੇਰਾ ਬੰਦਾ ਹੈਗਾ ਢਿੱਲਾ ਮਿੱਸਾ ਰਹਿੰਦਾ।
ਨਹੀਂ। ਹੂੰ।
ਅੱਛਾ, ਹੁਣ ਅ, ਹੁਣ ਕਿਹੜੀ ਗੱਲੋਂ ਕੀ ਕਾਸ ਤੋਂ ਕਹਿ ਰਹੇ ਹੈਗੇ ਵੀ ਇਹ ਜਗ੍ਹਾ ਖਾਲੀ ਕੀਤੀ ਜਾਵੇ?
ਹਾਂਜੀ। ਪਤਾ ਕੀ ਹੈ, ਇਹਨਾਂ ਨੇ ਵੀਰ ਜੀ ਜਦੋਂ ਮੈਨੂੰ ਧਮਕੀਆਂ ਦਿੱਤੀਆਂ ਨਾ, ਮੈਨੂੰ ਕਦੇ ਦੌਰਾ ਨਹੀਂ ਪਿਆ ਸੀਗਾ।
ਬਾਜੀ ਆਖੇ ਬੋਲੀ ਲਾਈ ਆ, ਬੋਲੀ ਪੰਚਾਇਤ ਨੇ ਕੈਂਸਲ ਕੀਤੀ ਸੀ।
ਅੱਛਾ।
ਹੂੰ।
ਹੂੰ।
ਜਿੱਦਣ ਇਹ ਬੋਲੀ ਲਵਾ ਕੇ ਆਈ, ਇੱਥੇ ਬੋਲੀ ਵੀ ਨਹੀਂ ਲੱਗੀ, ਇੱਥੇ ਵੀ ਨਹੀਂ ਲਾ ਕੇ ਗਿਆ ਸੈਕਟਰੀ ਸਾਹਿਬ।
ਹੂੰ।
ਹਾਂ।
ਇਹ ਉੱਥੇ ਸ਼ਹਿਰ ਬੋਲੀ ਪਰਦੇ ਨਾਲ ਲਵਾ ਕੇ ਆਈ।
ਹਾਂ।
ਠੀਕ ਆ, ਸੈਕਟਰੀ ਕੋਲੇ ਗਏ, ਉਹਨੇ ਮੈਂਬਰਾਂ ਨੇ ਫਿਰ ਵੀ
ਕੋਈ ਇਹਦੇ ਵਿੱਚ ਦੂਜੇ ਗੁਰਦੁਆਰੇ 'ਚ ਬੋਲੀ ਨਹੀਂ ਹੋਈ ਵੀਰ ਜੀ।
ਗੁਰਦੁਆਰੇ 'ਚ ਬੋਲੀ ਨਹੀਂ ਹੋਈਗੀ।
ਹਾਂਜੀ।
ਹੂੰ।
ਨਹੀਂ, ਇਹ ਪੰਚਾਇਤ ਤੋਂ ਬਿਨਾਂ ਹੀ ਬੋਲੀ ਕਰਵਾਤੀ?
ਇਹਨੇ ਪੰਚਾਇਤ ਤੋਂ ਬਿਨਾਂ ਹੀ ਬੋਲੀ ਕਰਾਈ ਆ,
ਹਾਂਜੀ, ਪੰਚਾਇਤ ਤੋਂ ਬਿਨਾਂ ਬੋਲੀ ਹੋਈ ਹੈ ਜੀ।
ਹੂੰ।
ਰਸੀਦ ਲਈ ਫਿਰਦੀ ਜਿਹੜੀ।
ਹੂੰ।
ਹੂੰ।
ਠੀਕ ਆ, ਪਿੰਡ ਦੇ ਵਿੱਚ ਅ, ਇਕੱਠ ਵੀ ਹੋਇਆ ਸੀ, ਉਹ ਆਂਦੇ ਵੀ ਐਵੇਂ ਰਸੀਦ ਮਿਲੀ ਚੱਕੀ ਫਿਰਦੇ ਤੋਂ।
ਹਾਂਜੀ।
ਹੂੰ।
ਮੈਂਬਰਾਂ ਸਰਪੰਚ ਨੇ ਇਹਨੂੰ ਵੀ ਜਵਾਬ ਦਿੱਤਾ ਸੀ।
ਨਹੀਂ, ਤੁਸੀਂ ਤੁਹਾਨੂੰ ਇਹ ਜ਼ਮੀਨ ਆ ਜਿਹੜੀ ਪੰਚਾਇਤ ਨੇ ਆਪਦੀ ਮਰਜ਼ੀ ਨਾਲ ਦਿੱਤੀ ਸੀ?
ਹਾਂਜੀ, ਮਰਜ਼ੀ ਨਾਲ ਖੁਸ਼ ਹੋ ਕੇ ਦਿੱਤੀ ਆ, ਕੋਈ
ਹਾਂਜੀ, ਖੁਸ਼ ਹੋ ਕੇ ਦਿੱਤੀ ਹੈ ਜੀ ਉਹਨੇ।
ਹੂੰ।
ਅਸੀਂ ਇਹ ਨਹੀਂ ਵੀ ਧੱਕੇ ਨਾਲ ਕੋਠਾ ਪਾਇਆ।
ਧੱਕੇ ਨਾਲ ਨਹੀਂ ਲਈ ਗਈ।
ਹੂੰ।
ਹੁਣ ਪੰਚਾਇਤ ਤੁਹਾਡੇ
ਵੱਲ ਆ ਸਾਡੇ ਵੱਲ।
ਵੱਲ ਆ ਸਾਡੇ ਦਾ ਪੰਚਾਇਤ।
ਪੰਚਾਇਤ ਪੰਚਾਇਤ ਸਾਡੇ ਵੱਲ ਆ ਤੇ ਪੰਚਾਇਤ ਵੱਲ ਅਸੀਂ ਆ।
ਅੱਛਾ। ਅੱਛਾ, ਤੁਹਾਨੂੰ ਹੁਣ ਰੋਕ ਕੌਣ ਰਿਹਾ ਹੈਗਾ ਇੱਥੋਂ
ਹੂੰ।
ਇਹ
ਬੈਠਣ ਤੋਂ?
ਇਹ
ਕਰਮਜੀਤ ਹੀ ਰੋਕ ਰਹੀ ਹੈ ਜੀ।
ਹਾਂਜੀ।
ਅੱਛਾ,
ਹਾਂ, ਇਹ
ਹੂੰ।
ਉਹ ਸਤਨਾਮ।
ਸਤਨਾਮ ਆ ਜੀ।
ਅੱਛਾ ਵੀਰੇ, ਇਹ ਦੱਸਿਓ ਕਿ ਉਹ ਕਿਹੜੇ ਪਰਿਵਾਰਾਂ ਦੇ ਵਿੱਚੋਂ ਹੈਗੇ ਆ, ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਅੱਜ?
ਹਾਂਜੀ। ਨਹੀਂ।
ਇਹ ਆਹ ਤਾਂ ਹੈਗੀ ਸਤਨਾ ਤਾਂ ਜ਼ਿਮੀਂਦਾਰ ਹੈ ਜੀ, ਆਹ ਰਹੀ ਜ਼ਮੀਨ ਇਹਦੀ
ਜਿਵੇਂ
ਜੀ।
ਹੂੰ।
ਨਾਲ ਲੱਗਣੀ।
ਹਾਂਜੀ।
ਜੀ।
ਓਕੇ।
ਠੀਕ ਆ, ਉਹ ਹੈਗੇ ਮਾਈ ਸਿੱਖ ਅਸੀਂ।
ਤੇ ਹਾਂਜੀ, ਉਹ ਮਜ਼੍ਹਬੀ ਸਿੱਖ। ਹਾਂਜੀ
ਤੇ ਜਿੱਥੇ ਉਹਨਾਂ ਦਾ ਪਹਿਲੋਂ ਘਰ ਪਾਇਆ ਉਹ ਵੀ ਸ਼ਾਮਲਾਟ ਹੀ ਆ ਕਰਮਜੀਤ ਕਾ।
ਹੂੰ। ਨਹੀਂ, ਤੁਸੀਂ ਹੁਣ ਫਿਰ ਇਹ ਜੋ ਤੁਹਾਡਾ ਰੌਲਾ ਚੱਲ ਰਿਹਾ, ਇਹਦੇ
ਹਾਂ,
ਹਾਂਜੀ,
ਸੰਬੰਧ 'ਚ ਤੁਸੀਂ ਕੋਈ ਪੁਲਿਸ ਰਿਪੋਰਟ ਨਹੀਂ ਕਰਵਾਈ ਜਾਂ ਕਿਸੇ ਹੋਰ ਨੂੰ ਨਹੀਂ ਦੱਸਿਆ?
ਕਰਵਾਈ ਸੀਗੀ ਜੀ, ਇਹਨਾਂ ਨੇ ਮੈਨੂੰ ਪਹਿਲੀ ਕਰਤੀ ਸੀਗੀ।
ਕਰਵਾਈ ਆ ਜੀ। ਹਾਂਜੀ।
ਹਾਂ।
ਇਹਨਾਂ ਨੇ ਜਿੱਦਣ ਮੈਂ ਇੱਥੇ ਟਾਈਮ 'ਚ ਨਹੀਂ ਜਾਂਦਾ ਸੀ, ਅਖੇ ਤੂੰ ਰਾਹ ਰੋਕੀ ਜਾਂਦਾ।
ਹੂੰ।
ਇੱਥੇ ਮੈਂਬਰਾਂ ਕੋਲੇ ਆਖਣਾ ਸੀ ਬੁੜੇ ਨੂੰ ਆਦੇ ਕੁਛ ਨਹੀਂ, ਤਿੰਨ ਕੋਠੇ ਪਾ ਲਾ।
ਹਮ,
ਹੂੰ।
ਜਦੋਂ ਉੱਥੇ ਥਾਣੇ 'ਚ ਦਰਖਾਸਤ ਦਿੱਤੀ, ਉੱਥੇ ਪਤਾ ਲੱਗਿਆ ਜੀ ਵੀ ਤਿੰਨ ਦਰਖਾਸਤਾਂ ਦੇਈ ਬੈਠੇ।
ਹਾਂਜੀ।
ਹੂੰ।
ਪੁਲਿਸ ਆਉਂਦੀ ਸੀ, ਮੌਕਾ ਵੇਖ ਕੇ ਮੁੜ ਜਾਂਦੀ ਸੀ, ਕਿਉਂਕਿ ਮੈਂ
ਅੱਛਾ, ਮੀਟਰ ਲੱਗਿਆ ਹੋਇਆ ਬਾਈ ਤੁਹਾਡੇ?
ਮੀਟਰ ਸਾਡੇ ਨਹੀਂ ਲੱਗਿਆ, ਉਧਰਲੇ ਘਰੇ ਲੱਗਿਆ ਸੀਗਾ, ਜਿਹੜਾ ਉਹਨਾਂ ਨੇ ਥਾਂ ਸਾਥੋਂ ਵਿਹਲਾ ਕਰਵਾ ਲਿਆ ਮਾਮੇ ਹੋਰਾਂ ਨੇ, ਮਾਮੇ ਹੋਰਾਂ
ਨਹੀਂ ਲੱਗਿਆ ਜੀ,
ਹੂੰ।
ਦਾ ਥਾਂ ਸੀਗਾ। ਚਲੋ ਸਾਨੂੰ ਪੰਚਾਇਤ ਨੇ ਦੇਤਾ। ਫਿਰ ਅਸੀਂ ਇੱਧਰ ਮੀਟਰ ਲਾਉਣ ਆਏ ਨੇ ਸੀ, ਸਤਨਾਮ ਸਿੰਘ ਨੇ ਸਾਡੇ ਮੀਟਰ ਲੱਗਣ ਨਹੀਂ ਦਿੱਤਾ ਜੀ।
ਕਾਹਤੋਂ ਨਹੀਂ ਲੱਗਣ ਦਿੱਤਾ?
ਨਹੀਂ ਜੀ, ਪਤਾ ਨਹੀਂ ਕਿਸੇ ਵੀ ਫੋਨ ਕਰਤਾ ਜੀ।
ਪਤਾ ਨਹੀਂ ਜੀ ਫੋਨ ਕਰਤਾ ਜੀ।
ਨਹੀਂ, ਜਿਹੜੇ ਅਧਿਕਾਰੀਆਂ ਨੇ ਮੀਟਰ ਲਾਉਣ ਆਉਣਾ ਸੀ, ਤੁਸੀਂ ਉਹਨਾਂ ਨੂੰ ਨਹੀਂ ਪੁੱਛਿਆ?
ਨਹੀਂ ਜੀ,
ਉਹਨਾਂ ਪੁੱਛਿਆ ਸੀ, ਉਹ ਆਂਹਦੇ ਫੋਨ ਆਇਆ ਤੇਰਾ ਪਿੰਡੋਂ।
ਉਹ ਕਹਿੰਦੇ ਵੀ ਇਹ ਥਾਂ ਦਾ ਆਖੇ ਰੌਲਾ ਜੀ, ਆਖੇ ਤਾਂ ਨਹੀਂ ਅਸੀਂ ਮੀਟਰ ਲਾ ਸਕਦੇ।
ਹੂੰ। ਹੂੰ।
ਅੱਛਾ, ਤੁਸੀਂ ਕੋਰਟ ਦੇ ਵਿੱਚ ਗਏ ਹੋ, ਕੋਈ ਸਟੇ ਵਗੈਰਾ ਮਿਲਿਆ ਹੋਇਆ ਤੁਹਾਨੂੰ?
ਹਾਂਜੀ ਮਿਲਿਆ,
ਹਾਂਜੀ, ਮਿਲਿਆ ਜੀ, ਸਟੇ ਮਿਲਿਆ,
ਅੱਛਾ, ਕਿੰਨੀ ਤਰੀਕ ਦਾ ਸਟੇ ਮਿਲਿਆ?
ਉਹ ਲਿਆ ਜਾ ਕੇ ਬਸ
ਕੋਈ ਗੱਲ ਨਹੀਂ।
ਸਟੇ
ਤੇ ਸਾਨੂੰ ਜੀ
ਕਿਹੜੇ ਮਹੀਨੇ ਦੇ ਵਿੱਚ ਲੈ ਕੇ ਆਂਦਾ ਹੈਗਾ ਤੁਸੀਂ?
ਉਹ ਤੀ ਹਾਂ ਸੱਤਵੇਂ ਮਹੀਨੇ ਆ, ਛੇਵੇਂ ਮਹੀਨੇ ਦਾ ਮਿਲਿਆ ਸਟੇ ਸਾਨੂੰ।
ਦੋ।
ਜਦੋਂ ਜੂਨ ਮਹੀਨੇ 'ਚ?
ਅੱਛਾ, ਜੂਨ ਮਹੀਨੇ ਦੇ ਵਿੱਚ।
ਹਾਂਜੀ,
ਹਾਂਜੀ,
ਓ।
ਠੀਕ ਹੈ।
ਇਹ ਤਾਂ ਜੀ ਜਿਹੜੇ ਮਾਮੇ ਦੇ ਮੁੰਡੇ, ਇਹ ਤਾਂ ਨਜਾਇਜ਼ ਫਸਾਏ ਗਏ ਆ, ਇਹਨਾਂ ਦਾ ਐਵੇਂ ਪਰਚਾ ਕਰਵਾਤਾ,
ਹੂੰ।
ਇਹਦਾ
ਕਿਉਂਕਿ ਉਹ ਜਦੋਂ ਸਾਡੇ ਚੀਕ ਚਿਹਾੜਾ ਪੈਂਦਾ ਸੀ, ਉਹ ਰੌਲਾ ਸੁਣ ਕੇ ਭੱਜ ਕੇ ਆਏ। ਉਹਨਾਂ ਨੇ ਵੀ ਫਿਰ ਉਹ ਚੱਕ ਲਏ, ਸੋਟੀਆਂ ਚੱਕ ਲਈਆਂ, ਤੇ ਇਹਨਾਂ ਨੇ ਵੀਡੀਓ ਪਾਤੀ, ਉਹ ਜਿਹੜੀ ਕਿਤੇ ਪਹਿਲੋਂ ਦੀ ਸੀਗੀ ਇਹਨਾਂ ਦੀ ਕੋਈ ਬਣੀ ਵੀ ਕਿਤੇ ਚੌੜ ਕਰਦਿਆਂ ਨੇ ਬਣਾਈ ਸੀਗੀ।
ਹੂੰ। ਹੂੰ।
ਨਹੀਂ, ਹੁਣ ਤੁਹਾਨੂੰ ਕਿੰਨੇ ਕੁ ਦਿਨਾਂ ਤੀਕ ਕਹਿੰਦੇ ਹੈਗੇ ਵੀ ਤੁਸੀਂ ਉੱਠ ਖੜੋ ਇੱਥੋਂ?
ਉਦੋਂ ਤਾਂ ਜੀ ਦੂਜੇ ਦਿਨ ਹੀ ਕਹਿ ਦਿੰਦੇ ਸੀ ਆ ਕੇ।
ਹੂੰ।
ਜਦੋਂ ਵੀਰੇ ਸਾਨੂੰ,
ਹੁਸਨ ਸਿੰਘ ਮੁੰਡਾ ਹੁਸਨਾ ਉਹਦਾ ਕਰਮਜੀਤ ਦਾ, ਉਹ ਮੈਨੂੰ ਆਂਦਾ ਵੀ ਕਮਰਾ ਢਾਲਾ, ਦਿਨ
ਹੂੰ।
ਹਾਂ,
ਛਿਪਿਆ ਆ, ਇਕੱਲੇ ਅਸੀਂ ਖੜੇ ਸੀਗੇ ਤਿੰਨ ਜਣੇ।
ਕਹਿੰਦਾ ਕਿੰਨੇ ਦਿਨਾਂ 'ਚ ਤੂੰ ਕਮਰਾ ਢਾਹ ਲੇਂਗਾ?
ਮੈਂ ਆਖਿਆ ਵੀ ਤੜਕੇ ਪੰਚਾਇਤ ਇਕੱਠੀ ਕਰ ਲਾ ਤੇ ਕਮਰਾ ਮੈਂ ਢਾਹ ਦੂੰ, ਜੇ ਮੈਨੂੰ ਪਿੰਡ ਨੇ
ਹੂੰ।
ਲੈ
ਭਾਇਆ ਨਾ ਤੇ ਪਿੰਡ ਕਹਿ ਦੇਵੇ।
ਹੂੰ।
ਦੱਸੀ ਕਿੰਨੇ ਦਾ
ਠੀਕ ਆ, ਇੱਥੋਂ ਮੁੜ ਕੇ ਅਸੀਂ ਦਰਖਾਸ਼ੋ ਦਰਖਾਸ਼ੀ ਹੋ ਗਏ।
ਆ ਦੇਖੋ।
ਅੱਛਾ, ਉਹਨਾਂ ਨੂੰ ਖਾਲੀ ਕਰਾਉਣ ਦਾ ਕੀ ਫਾਇਦਾ ਹੈਗਾ ਵੀ ਜਿਹੜੇ ਤੁਹਾਨੂੰ ਕਹਿ ਰਹੇ ਹੈਗੇ ਵੀ ਇਹਨੂੰ ਖਾਲੀ ਕਰੋ?
ਖਾਲੀ ਕਰਾਉਣ ਦਾ ਜੀ ਅਸੀਂ ਆਪ ਦਾ ਮਕਾਨ ਪਾਲ ਕੇ ਅਸੀਂ ਦੋ ਮਕਾਨ ਪਾਈਏ
ਹਾਂ ਹਾਂ,
ਆਪ
ਪਿੱਛੋਂ ਉਹ ਕਹਿੰਦੇ ਆਪ ਕਬਜ਼ਾ
ਆਪ,
ਕਬਜ਼ਾ ਕਰਨ ਵਾਸਤੇ।
ਕਰਨਾ।
ਹਾਂਜੀ, ਆਪ ਕਬਜ਼ਾ ਕਰਨ ਵਾਸਤੇ।
ਹਾਂਜੀ,
ਨਹੀਂ, ਕਿਤੇ ਨਾ ਕਿਤੇ ਐਂ ਲੱਗਦਾ ਵੀ ਜਿਨ੍ਹਾਂ ਦੀ ਇਹ ਜ਼ਮੀਨ ਆ, ਕਿਤੇ ਉਹਨਾਂ ਉਹ ਤਾਂ ਨਹੀਂ ਇਹਦੇ 'ਚ ਫਾਇਦਾ ਲੈਣਾ ਚਾਹੁੰਦੇ?
ਨਹੀਂ ਜੀ, ਉਹ ਫਾਇਦਾ ਨਹੀਂ ਲਾਉਂਦੇ, ਊਂ ਨਾਲ ਰਲੇ ਵੇ ਆ।
ਉਹ ਨਹੀਂ, ਉਹ ਜੇ ਫਾਇਦਾ ਲੈਣਾ ਚਾਹੁੰਦੇ ਹੁੰਦੇ ਤੇ ਉਦੋਂ ਪਹਿਲੋਂ ਦੋ ਮਹੀਨੇ ਕੋਠਾ ਪਾਇਆ ਉਹਨਾਂ ਨੇ, ਮੈਨੂੰ ਖੁਸ਼ ਹੋ ਕੇ ਪਵਾਇਆ ਨਾਲ ਪਹਿਲੋਂ ਤਾਂ, ਤੇ ਹੁਣ
ਹੂੰ।
ਹਾਂਜੀ, ਉਹਨਾਂ ਨੇ ਪਹਿਲੋਂ, ਹਾਂ, ਪਹਿਲੋਂ ਉਹ ਸਾਡੇ ਨਾਲ ਹੀ ਸੀ, ਉਹਨਾਂ ਨੇ ਸਾਡੀ ਨੀਂਹ ਰਖਵਾਈ ਸੀ ਕਹਿ ਕੇ।
ਉਹ ਉਂਗਲਾਂ ਤੇ ਚੜ੍ਹ ਕੇ ਤੇ ਇਹਨਾਂ ਦੇ ਨਾਲ ਆ ਜੀ।
ਹੂੰ।
ਹਾਂਜੀ, ਵੀ ਉਹ ਕਹਿੰਦੇ ਵੀ ਸਾਡਾ ਰਾਹ ਛੱਡ ਦਿਓ, ਸਾਨੂੰ ਕੋਈ ਦਿੱਕਤ ਨਹੀਂ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਆ?
ਮੰਗ ਆਹੀ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੂੰ।
ਹਾਂਜੀ ਹਾਂਜੀ, ਵੀ ਜਦੋਂ ਅਸੀਂ ਵੀ ਕੋਈ ਕੰਮ ਕਰਦੇ ਹਾਂ, ਉਦੋਂ ਹੀ ਕਿਸੇ ਨੂੰ ਕਿਸੇ ਨੂੰ ਢੱਚ ਡਾ ਦਿੰਦੇ ਵੀ ਮੈਂ।
ਠੀਕ ਆ, ਇਹ ਵੀਡੀਓ ਪਾਉਂਦੇ ਆ ਮੁੰਡਿਆਂ ਨੂੰ, ਜਿੱਦਣ ਦੀ ਅਸੀਂ ਵੀਡੀਓ ਵੇਖੀ ਆ ਉਦਣ ਦੇ ਅਸੀਂ ਦੋਵੇਂ ਜੀ ਵਾਰੀ ਵਾਰੀ ਇੱਥੇ ਉੱਠ ਕੇ ਬਹਿੰਦੇ ਆ।
ਹਾਂ।
ਅੱਛਾ, ਬੱਚੇ ਕਿੰਨੇ ਤੁਹਾਡੇ?
ਦੋ ਕੁੜੀਆਂ, ਇੱਕ ਉਹ ਵੀ ਮੁੰਡਾ।
ਹੂੰ।
ਜੀ।
ਹਾਂਜੀ।
ਅੱਛਾ, ਬੱਚਿਆਂ ਦੇ ਤਾਂ ਨਹੀਂ ਉਹ ਜਦੋਂ ਪਹਿਲਾਂ ਰੌਲਾ ਪਿਆ ਕੋਈ ਸੱਟ ਵਗੈਰਾ ਵੱਜੀ ਤੁਹਾਡੇ?
ਇਹਨੂੰ ਦੌਰਾ ਪਿਆ ਜੀ, ਬੱਚਿਆਂ ਨੂੰ ਵੀ।
ਨਹੀਂ, ਬੱਚਿਆਂ ਦੇ ਨਹੀਂ, ਮੈਨੂੰ ਪਹਿਲੀ ਵਾਰ ਦੌਰਾ ਪਿਆ।
ਅੱਛਾ।
ਹੂੰ ਮੈਂ ਚਾਰਾਂ ਪੰਜਾਂ ਘਰਾਂ ਦੇ ਕੰਮ ਕਰਦੀ ਹਾਂ।
ਜਦੋਂ ਦੌਰਾ ਪਿਆ ਉਦੋਂ ਉਹ ਛੱਡਿਆ ਸਾਡਾ ਖਹਿੜਾ ਉਹਨਾਂ ਨੇ, ਫਿਰ
ਹੂੰ।
ਹਾਂਜੀ।
ਭੱਜੇ। ਉਦੋਂ ਬਾਅਦ ਨਹੀਂ ਵੀ ਸਾਡੇ ਨਾਲ ਜਿੱਦੇ ਆ ਕੇ ਜਿੱਦਣ
ਹੂੰ।
ਠੀਕ
ਦਾ ਦੌਰਾ।
ਹਾਂਜੀ।
ਠੀਕ ਹੈ ਜੀ।
ਮੈਂਬਰ ਸਰਪੰਚ ਮੈਂਬਰ ਇੱਥੇ ਸੀਗੇ ਮੌਜੂਦ ਜਿੱਦਣ ਦੌਰਾ ਪਿਆ।
ਹਾਂ।
ਹੂੰ।
ਹੂੰ।
ਹਾਂਜੀ,
ਅੱਛਾ।
ਇੱਥੇ ਮੈਂਬਰ ਵੀ ਸੀਗੇ, ਇੱਥੇ ਆਏ ਉਦਣ ਜਿੱਦਣ ਦੌਰਾ ਪਿਆ, ਇੱਥੇ ਮੈਂਬਰ ਸੀਗੇ।
ਮੈਂਬਰਾਂ ਨੂੰ ਪਤਾ। ਹਾਂਜੀ।
ਅੱਛਾ।
ਹਾਂ।
ਹਾਂਜੀ।
ਓਕੇ ਜੀ।
ਜਿਹੜਾ ਹਸਲਾ ਉਹ ਬਰਾਮਦ ਕਰਾਇਆ ਜਾਵੇ ਜੀ।
ਤਾਂ
ਹੁਣ ਜਿੱਦਣ ਦੀ ਅਸੀਂ ਵੀਡੀਓ ਵੇਖੀ ਉਦਣ ਦਾ ਸਾਡਾ ਦਿਲ ਧਰਿਆ ਖੜਾ।
ਅੱਛਾ।
ਨਹੀਂ, ਕੀ ਕਿਹੜੀ ਵੀਡੀਓ ਵੇਖੀ ਤੁਸੀਂ?
ਇਹ ਪਿਸਤੌਲਾਂ ਵਾਲੀ
ਪਿਸਤੌਲ ਵਾਲੀ ਵੀਰੇ।
ਕਿ ਇਹਨਾਂ ਦੀ?
ਇਹਨਾਂ ਦੀ। ਹਾਂਜੀ।
ਹਾਂਜੀ।
ਓਕੇ। ਤੁਹਾਨੂੰ ਧਮਕਾਇਆ ਧਮਕੂਇਆ ਤਾਂ ਨਹੀਂ ਇਹਨਾਂ ਨੇ?
ਧਮਕਾਇਆ ਜੀ ਸਾਨੂੰ, ਧੱਕੇ ਧੁੱਕੇ ਵੀ ਮਾਰੇ। ਜਿੱਦੇ ਮੈਨੂੰ ਦੌਰਾ ਪਿਆ ਉਹਦੇ ਮੈਨੂੰ ਧੱਕੇ ਮਾਰੇ ਆ ਇਹਨਾਂ ਨੇ।
ਅੱਛਾ, ਤੁਹਾਡਾ ਅ, ਜਿਹੜੀ ਵੀਡੀਓ ਪਿਸਤੌਲ ਤੁਹਾਨੂੰ ਦਿਖਾਇਆ ਜਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਵੀਡੀਓ ਪਾਈ ਹੈਗੀ ਕਿਤੇ?
ਸੋਸ਼ਲ ਮੀਡੀਆ ਤੇ ਆ ਮੋਬਾਈਲ 'ਚ ਹੀ ਖਾਈ ਜਾਂਦੇ, ਮੁੰਡਿਆਂ ਨੂੰ ਕਰੀ ਜਾਂਦੇ ਨਾ
ਮੋਬਾਇਲਾਂ 'ਚ ਹੀ ਪਾਈ ਆ, ਊਂ ਵੀ
ਹੂੰ।
ਵੀ ਆਹ ਵੇਖ ਸਾਡੇ ਕੋਲੇ ਪਿਸਤੌਲ ਆ।
ਦਿਖਾਇਆ। ਹੂੰ।
ਇਹ ਬਹੁਤ ਜਣੇ ਕਿਰਪਾਨਾਂ ਕਿਰਪੂਨਾਂ ਚੱਕੀ ਫਿਰਦੇ ਆ।
ਹੂੰ।
ਇਹ ਉਵੇਂ ਵੀ ਡਰਨਗੇ, ਇਹ ਵੀ ਥਾਂ ਛੱਡ ਦੇਣਗੇ ਡਰਦੇ।
ਹੂੰ।